ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਤੁਹਾਨੂੰ ਦੱਸਦੇ ਹਾਂ ਕਿ ਕੱਲ੍ਹ ਮੌਸਮ ਵਗੈਰਾ ਖਰਾਬ ਸੀ ਤੇ ਮੀਂਹ ਪੈ ਗਿਆ ਰਾਤ, ਥੋੜ੍ਹਾ ਜ਼ਿਆਦਾ ਹੀ ਪਿਆ। ਤੇ ਹੁਣ ਆਪਣੇ ਕੋਲ ਆਇਆ ਬੱਬੂ ਵੀਰ ਹੋਰੀ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਸਾਹਮਣੇ ਮਸ਼ੀਨ ਖੜ੍ਹੀ ਆ, ਇੱਥੇ ਤਕਰੀਬਨ ਥੋੜ੍ਹਾ ਮੀਂਹ ਪਿਆ, ਮਸ਼ੀਨਾਂ ਚੱਲ ਸਕਦੀਆਂ ਨੇ, ਬਾਕੀ ਅਜੇ ਅੱਜ ਚਲਾਉਣੀਆਂ ਨਹੀਂ। ਏਰੀਆ ਤਕਰੀਬਨ ਬਹੁਤ ਖੜ੍ਹਾ ਇੱਧਰ ਤੇ ਬੰਦਾ ਇੱਕ ਨਹਾ ਕੇ ਆ ਰਿਹਾ। ਤੇ ਅੱਜ ਜੀ ਆਪਣੇ ਕੋਲੇ ਬੱਬੂ ਹੋਰੀ ਆਏ ਨੇ, ਬੜੀ ਮੁਸ਼ਕਲ ਮਿਹਨਤ ਕਰਕੇ ਆਏ ਨੇ, ਬੜਾ ਫੋਨ ਕੀਤੇ ਇਹਨਾਂ ਨੂੰ ਆ ਜਾ ਇੱਥੇ। ਤਕਰੀਬਨ ਇਹ ਹੈਗੇ ਆ 10-12 ਕਿਲੋਮੀਟਰ ਹੈ। ਮਿੰਨਤਾਂ ਤਰਲਾ ਕਰਕੇ ਇਹਨਾਂ ਨੂੰ ਸੱਦਿਆ ਇੱਥੇ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਰੋਟੀ ਖਾਣ ਆਏ ਕਿ ਉੱਦਾਂ ਮਿਲਣ ਆਏ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ ਜੀ।
ਰੋਟੀ ਰੂਟੀ ਖਾਣ ਆਏ ਕਿ ਮਿਲਣ ਆਏ ਜੀ?
ਹੋਰ ਸਾਰੇ ਠੀਕ ਠਾਕ ਹੋ ਵੀਰ ਜੀ?
ਤੇ ਰੋਟੀ ਖਾਣੀ ਹੈ ਕਿ ਨਹੀਂ? ਫਿਰ ਆਟੇ ਦਾ ਹਾਫ।
ਰੋਟੀ ਤਾਂ ਕਿਸਮਤ ਹੋਈ ਤੇ ਖਾ ਲਾਂਗੇ।
ਕਿਸਮਤ ਨਹੀਂ, ਕਿਸਮਤ ਬਣਾਉਣੀ ਪੈਂਦੀ ਹੈ।
ਉਧਰ ਵੀ ਪੂੜੀਆਂ ਬਣੀ ਜਾਂਦੀਆਂ ਨੇ।
ਬਾਹਰ ਆ ਕੇ ਤਾਂ ਬਣਾਉਣੀ ਪੈਂਦੀ ਹੈ। ਚਲੋ ਉਹ ਤਾਂ ਕੋਈ ਗੱਲ ਨਹੀਂ।
ਏਜੰਟ ਕਹਿੰਦੇ ਸਾਡੇ ਕੋਲ ਰੋਟੀ ਖਾ
ਵੀ ਕਿਸਮਤ ਬਣਾਉਣੀ ਪੈਣੀ ਹੈ। ਤੂੰ ਦੱਸ, ਬਣਾ ਸਕਦਾ ਜਾਂ ਨਹੀਂ?
ਨਹੀਂ, ਅਸੀਂ ਪੂੜੀਆਂ ਛਕਾਂਗੇ।
ਅੱਛਾ, ਨਹੀਂ ਬਣਾਉਣੀ ਕਿਸਮਤ, ਇਹਨਾਂ ਕਿਸਮਤ 'ਚ ਨਹੀਂ ਹੈਗਾ ਜੀ। ਤੂੰ ਕਿ ਅੱਧਾ ਗੁੱਲਾ ਬਣਾ ਲਿਆ ਤੇ ਅੱਧਾ ਕਿਵੇਂ ਰੱਖੀ ਬੈਠਾ ਹੈ? ਇਹ ਕਿਹੜਾ ਹਿਸਾਬ ਕਿਤਾਬ ਹੈ ਆਟਾ ਗੁੰਨਣ ਦਾ? ਹਾਂ।
ਇਹ ਤਰੀਕਾ ਨਵਾਂ ਹੈ।
ਵੇ ਨਾ ਤਾਂ ਨਹੀਂ ਰੋਟੀ ਦੀ ਸੈਟਿੰਗ ਆਂਦੀ ਹੈ। ਤੇ ਵੇਖ ਗੋਰਿਆ, ਇਹ ਜੀ ਲਾਂਗਰੀ ਸਾਹਿਬ ਨੇ ਤੇ ਇੱਧਰ ਗੋਰੇ ਨੂੰ ਸ਼ੌਂਕ ਬਹੁਤ ਹੈ ਖਾਣੇ ਪੀਣੇ ਬਣਾਣੇ ਦਾ, ਕਿਉਂਕਿ ਕੋਈ ਬੰਦਾ ਲੱਗਦਾ ਨਹੀਂ। ਹਾਂ, ਇਹ ਤਾਂ ਮੈਂ ਉਹਦਾ ਹੱਥੀਂ ਚੀਜ਼ ਬਣਾਉਣੀ ਆ। ਅੱਜ ਆਪਾਂ ਲਿਆ ਕੇ ਭਿੰਡੀਆਂ, ਇਹਨਾਂ ਨੂੰ ਵਿੱਚ ਥੋੜ੍ਹਾ ਜਿਹਾ ਪਨੀਰ ਲਿਆ ਤਾਂ ਪਨੀਰ ਪਾ ਕੇ ਬਰੀਕ ਜਿਹਾ ਕਰਕੇ ਪਾਉਣਗੇ। ਤੇ ਤੈਨੂੰ ਸ਼ੌਂਕ ਕਿੱਥੋਂ ਜਾਗਿਆ ਇੰਨਾ? ਇੱਧਰ ਮੂੰਹ ਕਰੀਂ ਮੇਰੇ ਵੱਲੇ। ਅੱਛਾ, ਵਿਹਲੇ ਕਰਕੇ। ਵੇਖ ਲੈ, ਇਹ ਬੰਦੇ ਨੇ ਇਹ ਬੰਦੇ ਨੂੰ ਰੋਕ ਦਿੱਤਾ ਵੀ ਤੂੰ ਸਬਜ਼ੀ ਨਾ ਬਣਾਈਂ, ਮੈਂ ਆਪ ਖੁਦ ਬਣਾਵਾਂ ਦਾ ਆ ਕੇ। ਐਵੇਂ ਕੋਈ ਕਹਿ ਦੂਗਾ ਡਰਾਈਵਰ ਵੀ ਮੈਂ ਬਣਾਉਣਾ, ਤੂੰ ਰਹਿਣ ਦੇ? ਕਹਿ ਦੇਗਾ ਕੋਈ ਬੰਦਾ? ਕੋਈ ਨਹੀਂ ਕਹਿ ਸਕਦਾ, ਜਿੰਨੇ ਡਰਾਈਵਰ ਆਏ ਨੇ।
ਕੰਮ ਕਰਕੇ ਖਾ ਕੇ ਖੁਸ਼ ਹੈ।
ਹੱਥੀਂ ਨਹੀਂ, ਬੰਦੇ ਨੂੰ ਸ਼ੌਂਕ ਹੁੰਦਾ ਹੈ। ਇਹਨੇ ਰਾਤ ਵੀ ਆਖਿਆ ਤੈਂ ਕਰ, ਤੂੰ ਰੋਟੀ ਤੇ ਪਕਾ ਲੈ, ਸਬਜ਼ੀ ਨਾ ਬਣਾਈਂ, ਮੈਂ ਆ ਕੇ ਬਣਾਵਾਂ ਦਾ।
ਸਬਜ਼ੀ ਦਾ ਤਾਂ ਮਾਹਰ ਬਹੁਤ ਹੈ, ਤਰੀ ਹੋਈ ਸਬਜ਼ੀ ਦਾ।
ਇਹ ਇੱਕ ਤਰੀਕਾ ਹੁੰਦਾ ਹੈ।
ਤਰੀਕਾ ਹੋਣਾ।
ਤੇ ਹੁਣ ਤੂੰ ਮੇਰੇ ਗੱਲ ਨਾਲ ਅੱਧਾ ਗੁੱਲਾ ਬਣਾ ਕੇ ਤੂੰ ਹੋਰ ਤਿਆਰ ਕਰ ਦਿੱਤਾ, ਇਹਨੂੰ ਇਕੱਠਾ ਨਹੀਂ ਸਾਰਾ ਬਣ ਸਕਦਾ? ਹਾਂ।
ਆਟਾ ਜ਼ਿਆਦਾ ਹੈ।
ਆਟਾ ਜ਼ਿਆਦਾ ਹੈ।
ਹਾਂ, ਪਰਾਤ ਛੋਟੀ।
ਪਰਾਤ ਫਿਰ ਵੱਡੀ ਲਿਆ ਕੇ ਦੇਣੀ।
ਪੈਰਾਂ ਵਿੱਚ ਨਾ ਮਧੋਲੀ, ਥੋੜ੍ਹੀ ਪਿਛਾਂਹ ਕਰ ਉਹਨਾਂ ਨੂੰ ਮਾੜੀ ਜਿਹੀ। ਜਿਵੇਂ ਜਨਾਨੀਆਂ ਕਰਦੀਆਂ ਨੇ, ਮਾੜਾ ਜਿਹਾ ਕਰ ਹੋਰ। ਇੱਥੇ, ਹਾਂ।
ਪਰਾਤ ਵੱਡੀ ਲਿਆ ਕੇ ਦੇਣੀ ਸੀ।
ਕਿਹਨੂੰ, ਇਹਨੂੰ?
ਆ ਬਾਈ ਨੂੰ।
ਬੰਦਾ ਨਾ ਹੁਣ ਫਿਰ ਏਡੀ ਚੱਲਣੀ ਹੈ ਕਿ ਜੈ ਹੋ ਰਹੀ ਰੋਟੀ ਦਾ ਕੁੜੀ ਉਹਦੇ। ਹਾਂ, ਨਹੀਂ ਆ 10 ਬੰਦੇ ਹੁੰਦੇ ਹੀ ਹਨਾ।
ਇੱਕ ਬਣਾਦਾ ਬਰੀਕ ਬਰੀਕ ਹੁੰਦੇ, ਪਤਲੀ।
ਜਿਹੜਾ ਨਾ ਆਪਣੇ ਕੋਲ ਬੰਦਾ ਆਂਦਾ ਪਿਆ ਇੱਕ ਹੋਰ ਹੈ, ਇਹਦਾ ਬੁੱਢਾ। ਤੇ ਉਹ ਕਿੰਨੇ ਵਜੇ ਰੋਟੀ, 2 ਵਜੇ ਜੀ ਕਰਦਾ, 2 ਵਜੇ ਨੂੰ ਪਕਵਾ ਲਈ ਰਾਤ ਨੂੰ, ਹਨਾ, ਦੁਪਹਿਰੇ 12।
4 ਵਜੇ, ਉਹਨੇ ਤਿੰਨ ਟਾਈਮ ਰੋਟੀ ਖਾਣੀ ਹੁੰਦੀ ਹੈ।
ਹਾਂ, ਤੇ ਇਹਨੂੰ ਹੁਣ ਦੱਸਿਆ ਕਿ ਮੈਂ ਜਾਵਾਂਗਾ 5 ਵਜੇ।
6 ਵਜੇ ਨਾਲ ਬਣਾਉਣੀਆਂ ਹੈ ਪਰੌਂਠੇ।
ਹਾਂ, 5 ਵਜੇ ਮੈਂ ਜਾਣਾ, ਉਹ 5 ਕੁ ਦਿਨ ਵਾਸਤੇ ਜਾਣਾ ਘਰ ਨੂੰ।
5 ਵਜੇ ਉੱਠ ਕੇ ਰੋਟੀ ਤਿਆਰ ਚਾਹੀਦੀ ਹੈ।
ਹਾਂ, ਉਹਨੂੰ ਤਿੰਨ ਪਰੌਂਠੇ ਸਵੇਰੇ, ਫਿਰ ਉਹਨੇ ਖਾਣੀ 12 ਵਜੇ।
12 ਵਜੇ।
ਫਿਰ ਸ਼ਾਮ ਨੂੰ। ਤੇ ਬਾਈ ਚਾਂਸ ਕੋਈ ਰੜਕ ਰਹਿ ਗਈ ਤਾਂ ਰਾਤ ਨੂੰ 12-1 ਵਜੇ ਠਾ ਵੀ ਸਕਦਾ ਤੈਨੂੰ।
ਠਾ ਵੀ ਸਕਦਾ, ਗੁੱਸਾ ਨਹੀਂ ਕਰਨਾ।
ਹਾਂ। 5 ਦਿਨ ਔਖੇ ਫਿਰ ਕੱਢ ਲਈਂ, ਉਹਦੇ ਬਾਅਦ ਫਿਰ ਮੈਂ ਆ ਹੀ ਆਉਂਦਾ। ਬਾਕੀ ਮੈਨੂੰ ਦੱਸ ਦੀਂ, ਤੈਨੂੰ ਖਰਾਬ ਕਰੇ, ਫੋਨ ਕਰਨਾ ਮੈਨੂੰ ਤੂੰ, ਠੀਕ ਹੈ? ਕਰੇਗਾ ਕਿ ਨਹੀਂ ਫੋਨ? ਇਹ ਨਾ ਤੇਰਾ ਝੋਲਾ ਝੋਲਾ ਇੱਥੇ ਨਾ ਘਰਾਂ ਨਿਕਲ ਜੀਂ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਹੀ।
ਕੱਲਾ ਝੋਲਾ ਈ ਦਿੱਤੇ ਆ।
ਝੋਲਾ ਛੱਡ ਕੇ نکلیا ਰਾਹ ਨਾਲ, ਮੈਂ ਯਾਰ ਚੱਲਿਆ, ਨਹਾਉਣ ਚੱਲਿਆ।
ਸਾਡੇ ਘਰੇ ਪੈਣ دو۔
اک ਲਫਾਫੇ ਲੀੜੇ ਪਾ ਲੈ ਕੇ ਨਾ ਮੈਂ ਨਹਾਉਣ ਚੱਲਿਆ ਯਾਰ, ਤੇ ਉਦੋਂ ਪਤਾ ਲੱਗਣਾ ਜਦੋਂ ਝੋਲਾ ਵਿੱਚੇ ਛੱਡ ਕੇ ਨਿਕਲੇ।
ਪਿਆ ਝੋਲਾ ਫੌਜੀ ਵਾਲਾ।
ਇਹਨੇ ਫਿਰ ਗੋਰੇ ਨੂੰ ਫੋਨ ਕਰਨਾ, ਗੋਰਾ ਮੇਰਾ ਯਾਰ ਸਮਾਨ ਚੱਕੀ ਲਈ ਆਣਾ ਜਦੋਂ ਘਰਾਂ ਨੂੰ ਆਵੇਂਗਾ। ਇਹ ਨਾ ਕੰਮ ਕਰੀਂ, ਠੀਕ ਐ? ਭੱਜਦਾ ਤੇ ਨਹੀਂ ਨਾ? ਸੀਜ਼ਨ ਪੂਰਾ ਲਵਾਵੇਂਗਾ?
ਪੂਰਾ, ਪੂਰਾ।
ਅੱਧਾ ਤੇ ਨਹੀਂ?
ਨਾ, ਨਾ।
ਸਬਜ਼ੀ ਵਿਖਾਈਂ ਮਾੜੀ, ਸਮੈਲ ਤਾਂ ਸੁੰਘਾ ਮਾੜੀ ਕਿਵੇਂ ਆ? ਹੈਂ? ਪੂਰਾ ਮੂੰਹ ਮੇਰੇ ਵੱਲ ਕਰ। ਆਪਣਾ ਮਸ਼ੀਨ ਦਾ ਕੰਮ ਕੀ ਕੀ ਰਹਿ ਗਿਆ ਹੁਣ?
ਉਹ ਇੱਥੇ ਤੇ ਕੰਮ ਵਾਧੂ ਪਏ ਆਪਣਾ।
ਕੀ ਕੀ ਰਹਿੰਦਾ, ਦੱਸ ਜੀ ਮਾੜਾ ਜਿਹਾ।
ਬਹਿਰ ਪਹਿਲਾਂ ਲੋੜ ਈ ਨਹੀਂ।
ਪੱਟਣਾ ਪੈਣਾ ਯਾਰ, ਹੁਣ ਈ ਬਦਲ ਲਈ, ਫਿਰ ਤੁਹਾਡੇ ਕੋਲ ਬਦਲੀਚਣਾ ਆਇਆ।
ਕੌਣ ਐ?
ਜੱਸੀ ਨਾਗਰਵਾਲ।
ਇਹਦੇ ਡੈਡੀ ਨੇ।
ਸਾਰਿਆਂ ਨੂੰ
ਇੱਧਰ
ਰੋਟੀ ਕਿਹਨੇ ਬਣਾਉਣੀ ਤੁਹਾਡੇ ਚੋਂ? ਤੂੰ ਬਣਾਉਣੀ ਫੋਰਮੈਨ ਕਿ ਇਹਨੇ? ਦੇਸੀ ਘਿਓ ਲਾਣਾ ਉੱਤੇ ਤੇ ਆਟਾ ਹੋਰ ਮਲਣਾ ਪੈਣਾ।
ਨਹੀਂ, ਵਾਧੂ
ਵਾਹ, ਇਵੇਂ ਜਿੰਨਾ ਮਰਜ਼ੀ ਮਲ ਲੈ, ਬੰਦੇ ਤਾਂ ਵੇਖ ਪਹਿਲਾਂ ਕਿੰਨੇ ਨੇ। ਇਹਨਾਂ ਦਾ ਪੈਣਾ ਐ। ਅਸੀਂ ਕਿ ਜੰਝਾਂ ਲੈ ਲੈ ਕੇ, ਚਕੀਚੀਆਂ ਲੈ ਲੈ ਕੇ। ਕਿੰਨੇ ਰੋਟੀ ਖਾਵੇਗਾ ਇਹ?
10। ਅੱਗੇ ਚਾਰ ਖਾਏ, ਚਾਰ ਈ ਖਾਣਾ।
ਬਾਅਦ ਇੱਕ ਵੀ ਨਹੀਂ ਮਿਲਣੀ ਬਾਅਦ। ਪੱਕੀ ਗੱਲ ਐ? ਝੂਠ ਨਾ ਮਾਰੀਂ।
ਨਹੀਂ।
ਘਿਓ ਲਾ ਕੇ ਪੱਕਣੀਆਂ ਨੇ।
ਕੋਈ ਗੱਲ ਨਹੀਂ।
ਤੂੰ ਕਿੰਨੇ ਖਾਵੇਂਗਾ ਬਈ?
ਮੈਂ ਦੋ।
ਅੱਗੇ ਨਾ ਮੇਰੀ ਕਿਸਮਤ ਚ।
ਚੱਲ ਮੈਂ ਖਾਂਦਾ ਈ ਨਹੀਂ, ਪੂੜੀਆਂ ਛਕਾਂਗਾ।
ਅੱਛਾ, ਪੂੜੀਆਂ। ਤੂੰ ਕਿੰਨੇ ਖਾਏਗਾ?
ਪੂੜੀਆਂ ਨਹੀਂ ਖਾਣੀਆਂ, ਪੂੜੀਆਂ ਖਾਵਾਂ ਇੱਥੋਂ।
ਹੈਂ?
ਆਟਾ ਪਾਇਆ ਗਿਆ।
ਪੂੜੀਆਂ ਖਾਵਾਂ ਏਜੰਟ।
ਉਹ ਐਵੇਂ ਉੱਤੋਂ ਤੇ ਕਰਦੇ ਪਏ ਨੇ, ਇਹਨਾਂ ਨੇ ਖਾਣੀਆਂ ਤੇ ਹੈਗੀਆਂ ਨੇ, ਇਹਨੇ ਖਾਣੀਆਂ ਤੇ ਹੈਗੀਆਂ ਨੇ।
ਖਾਣੀਆਂ ਨੇ।
ਆਹੋ, ਐਵੇਂ ਚਲਿੱਤਰ ਕਰਦੇ ਪਏ ਨੇ। ਜਨਾਨੀਆਂ 365, ਇਹਨਾਂ ਦੇ ਜ਼ਿਆਦਾ ਹੀ ਨੇ, ਦੋ ਚਾਰ ਵੱਧ ਈ ਨੇ। ਉਦੋਂ ਬਾਅਦ ਦੀ ਨੇ ਨੱਚ। ਤੂੰ ਕਿੰਨੇ ਖਾਏਗਾ ਬਈ?
ਆਪ ਤੇ ਇੱਕ ਦੋ ਤਿੰਨ ਰਹਿੰਦੀ।
ਹੈਂ? ਛਾਂਛ ਲੈਂਦੀ ਕੋਈ ਨਹੀਂ? ਛਾਂਛ ਮਿਲ ਜਾਏ ਕਿ ਨਹੀਂ ਇੱਥੋਂ?
ਛਾਂਛ, ਲੱਸੀ।
ਹਾਂ।
ਲੱਸੀ ਸਾਨੂੰ ਪਹਿਲਾਂ ਦੱਸੋ, ਅਸੀਂ ਬਡੋਲੀ ਭਰ ਕੇ ਲਈ ਆਵੇ।
ਨਰੇਸ਼ ਕੋਲ ਲੈ ਆਇਓ, ਉਹ ਬਣਾ ਦੇ। ਤੂੰ ਫੋਨ ਲਾ ਨਰੇਸ਼ ਨੂੰ। ਉਹ ਲਾਈਂ ਫੋਨ, ਹੈਂਡ ਫਰੀ ਕਰਕੇ ਲਾ, ਉਹਨਾਂ ਨਰੇਸ਼ ਲੱਸੀ ਲਈ ਆ।
ਛਾਂਛ।
ਉਹਨਾਂ ਚੇਪੜ ਵਿੱਚ ਵੇਕੜ ਬਣਾਇਆ ਈ ਕੋਈ ਨਹੀਂ, ਉਹਨਾਂ ਨੂੰ ਉਹ ਕਹਿੰਦਾ ਐ। ਹੈਂ? ਕਿਹਨੂੰ? ਤੈਨੂੰ ਕਿਹੜਾ ਹੱਦਣਾ ਆਂਦਾ? ਤੈਨੂੰ ਕਿਹੜਾ ਹੱਦਣਾ ਆਂਦਾ? ਹੱਦ ਦੱਸ।
ਚੇਪੜ ਮਰਚ
ਕੀ?
ਚਪੇਕੜ ਮਰਚ। ਅੱਛਾ। ਹੈਲੋ। ਚੇਪੜ ਮਰਚ। कहाँ पर हो? ਓ ਚਪੇਕੜ ਪਚੇਕੜ ਬਣਾਇਆ ਕਿ ਨਹੀਂ? ਕਿਆ? ਚਪੇਕੜ ਮਾਰ ਪਚੇਕੜ। ਚਪੇਕੜ ਪਚੇਕੜ ਬੋਲੀਂ। ਹੈਲੋ।
ਚੇਪੜ।
ਓ ਛਾਂਛ ਬਣਾਈ, ਛਾਂਛ?
ਛਾਂਛ?
ਹਾਂ।
छाछ नहीं बनाया आज।
दुकान से मिल जाएगा?
दुकान से मिल जाएगा इधर, गाँव से। ਤੇ ਉਹ ਮਾੜਾ ਬੋਲੀਂ ਚਪੇਕੜ ਵਾਰ ਪਚੇਕੜ।
ਤੂੰ ਵਿੱਚ ਪੁੱਠੀ ਗੱਲ ਈ ਕਰਨੀ ਹੁੰਦੀ ਕੋਈ ਨਾ ਕੋਈ। ਹਾਂ।
ਹੈਲੋ।
बब्बू वहीं है।
बब्बू वहीं है।
अरे नरेश आजा।
अरे बब्बू।
हो।
चलेंगे ना, आ जाओ ना फिर तू।
ओ मेरी बात सुन नरेश।
इधर आजा मेरे पास आ।
ओ नरेश, ओ दुकान से छाछ ले आना, हमारे खाते से पैसा हमारे खाते में डाल देना, जैसे जितना भी लगेगा, 100-50 लगेगा, हमारे खाते में पा देना।
हमारे खाते, हमारे खाते।
हाँ, वो दुकान से ਫੜ ਕੇ ਲਈ ਆ। हैं?
अरे खाना खा रहा हूँ अभी।
खाना खा के ते दुकान से छाछ पकड़ के लाना।
ठीक है।
ਉਹ ਲੈ ਕੇ ਆਣਾ ਜ਼ਰੂਰ ਹੈ।
ਉਹ ਚਪੇਕੜ ਮਾਰ, ਚਪੇਕੜ ਵੜਨਾ ਕਿ ਨਹੀਂ?
ਤੂੰ ਪਕਾ ਰੋਟੀ ਕਿ ਤੂੰ ਇੱਥੇ ਕੀ ਵੇਂਹਦਾ? ਤੇ ਇੰਨਾ ਤੇਰੀ ਮਦਦ ਕਰ ਦਿੱਤੀ ਤੇ ਜੀ, ਹੋਰ ਤੈਨੂੰ ਕੀ ਚਾਹੀਦਾ ਦੱਸ?
ਉਹ ਫੇਰ ਆਖਰ ਮੈਂ ਪਕਾਣਾ।
ਹਾਂ, ਇਹ ਵਾਰੀ ਵਾਰ ਥੋੜਾ ਆਖੀ ਜਾਂਦਾ।
ਹੈਂ? ਘੁੰਮਦਾ ਫਿਰਦਾ ਨਾ।
ਹਾਂ, ਉਹਨੂੰ ਆ ਲਾ ਦੇ, ਦੋ ਕੁ ਦਿਨ ਰੁਕ ਜਾ ਹੁਣ। ਆਪਣਾ ਜਿਹੜਾ ਲਾਂਗਰੀ ਨਾ, ਇਹ ਮਾੜਾ ਟਹਿਲਦਾ ਹੈ ਭਲਾ ਜਿਹਦੇ ਮੂੰਹ 'ਚ ਨਿਕਲ ਪਈ, ਮੈਂ ਪਕਾ, ਮੈਂ ਪਕਾ, ਪਕਾ ਇੱਕ ਰੋਟੀਆਂ।
ਨਹੀਂ ਪਕਾ।
ਜਾ ਪਕਾ ਦੇ। ਜਾਈਂ, ਇਧਰ ਮੂੰਹ ਕਰੀਂ।
ਭਰਾ ਪਾਰਟੀ ਕੀ।
ਇੱਕ ਰਾਤ ਤਾਂ ਦਿਨ ਤੱਕ ਖਵਾ ਦੇ। ਹੈਂ?
ਉਹ ਮਵਾਲ ਹਮਾਰਾ ਗੁਣ ਦੇਤੇ ਹੈਂ।
ਕਿਵੇਂ ਦੱਸਿਆ ਇਹਨੂੰ? ਕੀ ਤਰੀਕਾ ਕਰਨਾ ਚਾਹੀਦਾ ਰੋਟੀ ਦੇ ਵਿੱਚ? ਐਂ ਕਰੋ, ਆਪਸ ਵਿੱਚ ਸਬਜ਼ੀਆਂ ਕੱਢ ਲਓ, ਰੋਟੀਆਂ ਹੁਣ ਪੱਕੂ, ਠੀਕ ਹੈ? ਗਰਮ ਗਰਮ ਨਾਲ ਖਿੱਚ ਲੈਣੀ ਜੇ ਉੱਤੇ ਆਈ ਇੱਕ। ਪਹਿਲੀ ਰੋਟੀ ਤੇ ਪਈ ਰਹਿੰਦਾ ਏ, ਪਹਿਲੀ ਰੋਟੀ ਨਹੀਂ ਛੇੜਨਾ ਆਪਾਂ, ਕਿਉਂਕਿ ਉਹਦੇ 'ਚ ਹੁੰਦੀ ਬਰਕਤ ਹੈ। ਇਵੇਂ ਗੱਲ ਹੈ ਨਾ ਫੋਰਮੈਨ? ਹੈਂ? ਬਸ ਦੂਜੀ ਰੋਟੀ ਫਿਰ ਆਪਾਂ ਲੱਗਣ ਨਹੀਂ ਦੇਣੀ ਥੱਲੇ, ਸਿੱਧੇ ਹੱਥ 'ਚ ਹੀ ਆਉਣੀ ਚਾਹੀਦੀ ਹੈ। ਛਾਂ 'ਚ ਵੀ ਆਂਦੀ ਪਈ ਉਧਰ, ਦੋ ਦੋ ਹੋਰ ਖਵਿਚਣੀਆਂ ਨੇ ਫਿਰ। ਹੈਂ? ਜਿਹੜਾ ਆਪਣਾ ਜੈ ਹਰੀ ਨਾ, ਉਹਨੂੰ ਇੰਨੀ ਅਣਗਹਿਲੀ ਹੁੰਦੀ ਸੀ, ਉਹ ਆਪ ਭੁੱਖਾ ਰਹੇ ਤੇ ਆਟਾ ਗੁੰਨ੍ਹਣਾ ਮਾਰ, ਆਪਾਂ ਨੂੰ ਖਵਾ ਦਿੰਦਾ ਵੀ ਜੇ ਬਾਹਰ ਕੱਢ ਗਿਆ ਤੇ ਰਸੋਈ। ਕਿਹੜਾ ਜੈ ਸੂਰਿਆ? ਹਾਂ, ਤੂੰ ਵੇਖਿਆ ਜੈ ਸੂਰਿਆ? ਤੂੰ ਕਿੱਥੇ ਵੇਖਿਆ ਸੀ?
ਉਹ ਆਪਾਂ ਉੱਥੇ ਕੋਨੀ ਆਪਣੇ ਕੀ ਉਹਦਾ ਨਾਂ ਹੈ, ਕਾਪਰਨ।
ਆਹੋ, ਆਹੋ, ਹਾਂ।
ਕਾਪਰਨ ਜਦੋਂ ਰੋਟੀ ਉੱਥੇ ਲਿਆਂਦਾ ਸੀ ਸਾਡੇ।
ਆਹੋ, ਆਹੋ, ਆਹੋ।
ਇਹ ਖਰੇ ਕਿੱਧਰ ਨੂੰ ਲੈ ਗਿਆ, ਕਿੱਧਰ ਨੂੰ।
ਸਾਡੇ ਕੋਲ ਖਰੇ ਕਿੰਨੀਆਂ ਰੋਟੀ ਤੁਹਾਡੀ ਕਿਸਮਤ 'ਚ ਲਿਖੀਆਂ ਹੋਈਆਂ, ਖਰੇ ਕਿੰਨੀਆਂ ਅਸੀਂ ਖਵਾਈਆਂ ਨੇ ਤੈਨੂੰ, ਖਵਾਈਆਂ ਨਾ, ਤੂੰ ਵੀ ਇੱਕ ਵਾਰੀ ਨਹੀਂ ਖਵਾਈ ਆਪ ਪਕਾ ਕੇ, ਇੱਕ ਵਾਰੀ ਵੀ।
ਸਾਡੇ ਕੋਲ
10 ਸਾਲ ਹੋ ਗਏ ਨੇ ਆਉਂਦੇ ਨੂੰ, ਮੇਰੀ ਗੱਲ ਸੁਣ ਲੈ।
ਗੱਲ ਤਾਂ ਸੁਣ। ਰੋਟੀ ਲੈ ਕੇ ਲੱਗਾ ਬੱਬੂ ਨੂੰ ਮੋਟਰ ਕਿੱਧਰ ਗਿਆ ਚਲਾ। ਉਹ ਜਿਹੜੇ ਖਾਣੇ ਸੀ ਵੱਡੇ ਵੱਡੇ।
ਆਹੋ।
ਉਹਦੇ ਵਿੱਚ ਲਾ ਦਿੱਤਾ ਮੋਟਰਸਾਈਕਲ ਡਿੱਗਾ, ਰੋਟੀ ਆ ਕੇ ਹੱਟੀ। ਜੈ ਸੂਰਿਆ ਦਾ ਆਏ ਭੱਜ ਕੇ ਚੱਕ।
ਚੱਕ ਉਹਦੇ ਲੱਤਾਂ ਕੋਲ।
ਉਹ ਬੜਾ ਸਿਰਾ ਹੁੰਦਾ।
ਇਹ ਤੂੜਾ ਵੀ ਲਾਉਣਾ ਪੈਂਦਾ।
ਬੰਦਾ ਵਧੀਆ ਹੀ ਜਾਏ।
ਹਾਂ।
ਇਹ ਫਿਰ ਕਿਉਂ ਨਹੀਂ ਆਇਆ? ਫਿਰ ਤਾਂ ਰੋਟੀਆਂ ਹੀ ਪੂਰੀਆਂ ਕਰਨਾ ਦਾ ਫਿਰ।
ਕਿ ਚਲਾ ਨਹੀਂ ਚਲਾਣ ਉਹਨੂੰ ਤਾਂ ਉਹ ਫਿਰ ਥੋੜਾ ਫਾਲਟ ਨਾਲ ਚਲਾ ਨਹੀਂ ਸਕਦਾ ਮਸ਼ੀਨ।
2-3 ਘੰਟੇ ਚਲਾਇਆ ਕਰ ਜਾਂਦਾ ਪਿਆ। ਆਂਦਾ ਪੁੱਛ ਡਾਕਟਰ ਨੂੰ।
ਇਹਨੂੰ ਮੈਂ ਨਾ ਕੱਲ੍ਹ ਦੱਸਿਆ ਕਿ ਰੋਟੀ, ਵੈਸੇ ਬੰਦਾ ਨਾ ਮਾਹਿਰ ਈ ਏ, ਵੀ ਰੋਟੀ ਥੋੜੀ ਛੋਟੀ ਰੱਖੇ, ਜੋ ਤਵੇ ਦੇ ਬਾਹਰਲੀ ਸਾਈਡ ਚਲੀ ਜਾਂਦੀ ਨਾ, ਫਿਰ ਉਹ ਜਿਹੜੇ ਸਾਈਡਾਂ ਨੇ ਕਿਨਾਰੇ ਪੱਕੀਆਂ ਹੋ ਜਾਂਦੀਆਂ ਨੇ, ਤੇ ਨਾਲੇ ਉੱਥੋਂ ਕੱਚੀ ਰਹਿ ਜਾਂਦੀ ਏ।
ਜਿੰਨੇ ਜੋਗਾ ਹੈਗਾ ਵਿਚਾਰਾ ਉਹਦਾ ਟਾਈਮ ਸਾਰੀ ਫਿਰਦਾ, ਠੀਕ ਹੈ ਕਿ ਨਹੀਂ? ਆਪਣਾ ਇਹ ਅਸੂਲ ਹੈ ਕਿ ਆਪਾਂ ਬੰਦੇ ਨੂੰ ਤੰਗ ਨਹੀਂ ਕੀਤਾ। ਜੇ ਬੰਦੇ ਨੇ, ਜੇ ਨਹੀਂ ਇਹ ਕੰਮ ਕਰਦਾ, ਉਹਨੂੰ ਅਗਰ ਆਖੇ ਵੀ ਅਗਰ ਲਿਆਈ ਦਾ ਨਹੀਂ ਹੁੰਦਾ ਤੇ ਉਹਨੂੰ ਖਰਾਬ ਨਹੀਂ ਕਦੇ ਕੀਤਾ, ਸੀਜ਼ਨ ਪੂਰਾ ਲਵਾਣਾ ਹੈ। ਤੇ ਇਹਦਾ ਵੀ ਤੂੰ ਕਿੰਨੇ ਸੀਜ਼ਨ ਲਾਈ ਪਹਿਲਾਂ ਮਸ਼ੀਨਾਂ ਨਾਲ ਜਾਂਦਾ ਰੋਟੀਆਂ ਬਣਾਉਣ ਤੇ?
ਆਹ ਦੂਜਾ ਸੀਜ਼ਨ ਹੀ ਹੈ।
ਤੇ ਨਾਲ ਮੈਂ ਦੋ ਤਿੰਨ ਵਾਰੀ ਗਿਆ ਪਹਿਲੋਂ।
ਆਹ ਦੂਜਾ ਸੀਜ਼ਨ ਹੀ ਹੈ।
ਤੇ ਤੈਨੂੰ ਬੰਦੇ ਕਿੱਦਾਂ ਦੇ ਮਿਲੇ ਆ ਪਹਿਲੋਂ?
ਬੜੇ ਗੰਦੇ ਸੀ।
ਪਹਿਲੋਂ ਜਿਹੜੇ ਸੀ?
ਬੜੇ ਗੰਦੇ ਸੀ।
ਹੁਣ ਵਾਲੇ?
ਹੁਣ ਤੇ ਬੜੇ ਸੈੱਟ ਨੇ।
ਹੈਂ?
ਹੁਣ ਤੇ ਬੜੇ ਸੈੱਟ ਨੇ।
ਅੱਛਾ, ਨਹੀਂ ਹੁਣ ਸਹੀ ਹੈ। ਮੇਰੇ ਵਰਗਾ ਬੰਦਾ ਤੈਨੂੰ ਮਿਲੇਗਾ ਕਿਤੇ ਜ਼ਿੰਦਗੀ 'ਚ?
ਨਹੀਂ, ਨਹੀਂ ਮਿਲਾ।
ਮਿਲਾ ਤੇ ਨਹੀਂ, ਮਿਲੇਗਾ ਕਿ ਨਹੀਂ ਕਦੇ ਜ਼ਿੰਦਗੀ 'ਚ?
ਕਦੇ ਵੀ ਨਹੀਂ ਮਿਲ ਸਕਦਾ।
ਮੈਂ ਕਿੱਡਾ ਕਿੱਡਾ ਨਾਈਸ ਬੰਦਾ ਲੱਗਦਾ ਤੈਨੂੰ?
ਤੈਨੂੰ ਛੱਡਾ ਤੇ ਕੋਈ ਹੋਰ ਮਿਲੇਗਾ।
ਨਹੀਂ, ਤੈਨੂੰ ਬੰਦਾ ਕਿੱਡਾ ਕੁ ਵਧੀਆ ਲੱਗਦਾ ਮੈਂ?
ਬੜਾ ਵਧੀਆ।
ਅੱਛਾ, ਇਹ ਤਾਂ ਆਂਹਦੇ ਨੇ ਬੰਦਾ ਗੰਦਾ ਹੈ ਤੂੰ। ਹੈਂ ਬਾਬੂ, ਨਾਰਾਜ਼ ਨਹੀਂ ਕਰਨਾ। ਰੋਟੀਆਂ ਮਿੱਤਰੋ, ਤੁਹਾਨੂੰ ਇੱਕ ਦੇ ਆਪਾਂ ਦਿੱਤੇ ਨੇ, ਰੋਟੀਆਂ ਵਧ ਚੁੱਕੀਆਂ ਨੇ, ਰੋਟੀਆਂ ਤਕਰੀਬਨ ਅੱਠ ਨੌ ਹੋ ਚੁੱਕੀਆਂ ਨੇ ਤੇ ਖਾ ਲਈਏ। ਮੈਂ ਨਾ, ਇਹ ਪਾਸੇ ਹੋ ਜਾ, ਰੋਟੀ ਤਾਂ ਵੇਖਣ ਦੇ। ਅੱਗੋਂ ਹੀ ਡਾਂਸ ਕਰਦਾ ਫਿਰ ਨਾ।
ਲੂੰਗੀ ਡਾਂਸ
ਕਿਹੜਾ? ਉਹ ਹੈਗਾ, ਰੋਟੀਆਂ ਤਾਂ ਵਧੀਆ ਪਈਆਂ ਨੇ, ਵੇਖੋ, 8-10 ਬਣੀਆਂ ਪਈਆਂ ਨੇ। ਮੈਂ ਤਾਂ ਦੋ ਜਣੇ ਚਲਾਓ ਕੰਮ।
ਮੈਂ ਆਪਾਂ ਤਾਂ ਚਲਾਉਣਾ ਪਿਆ।
ਹਾਂ?
ਪੂੜੀਆਂ ਛਕਾਂਗੇ।
ਕੀ?
ਪੂੜੀਆਂ।
ਚਲੋ ਠੀਕ ਹੈ, ਇਹਨਾਂ ਨੇ ਖਾਣੀ, ਆਪਣੀ ਪਕਾ ਲਈ, ਠੀਕ ਹੈ। ਚੰਗਾ, ਹੁਣ ਅਸੀਂ ਵੀਡੀਓ ਤੁਹਾਨੂੰ ਦੱਸਾਂਗੇ ਭਲਾ ਖਾਂਦੇ ਆ ਜਾਂ ਨਹੀਂ ਖਾਂਦੇ ਆ, ਠੀਕ ਹੈ। ਤੇ ਚੰਗਾ, ਇਹਨਾਂ ਨਾਲ ਵੀਡੀਓ ਰੋਟੀ ਤਾਂ ਖਾਣਗੇ। ਹੁਣ ਆਪਾਂ ਮਾੜਾ ਤਵਾ ਹੋਰ ਲਾ ਦਿੰਦੇ, ਕਦੇ ਟੋਪੀ ਪਾ ਕੇ ਪਿਆ, ਇਹਦਾ ਵੀ ਤੁਹਾਨੂੰ ਦਿਖਾਉਣਾ ਵੀ ਇਹ ਵੀ ਭਲਾ ਆਂਹਦਾ ਮੈਂ ਰੋਟੀ ਨਹੀਂ ਖਾਣੀ, ਪੂੜੀਆਂ ਖਾਣੀਆਂ ਨੇ। ਹਾਏ, ਖਾਵੇਂਗਾ ਰੋਟੀਆਂ?
ਨਹੀਂ ਨਹੀਂ, ਰੋਟੀ ਨਹੀਂ ਖਾਣੀ, ਪੂੜੀਆਂ ਖਾਵਾਂਗੇ।
ਪੱਕੀ ਗੱਲ ਹੈ ਨਾ?
ਪੱਕੀ ਗੱਲ, ਭਾਵੇਂ ਵੀਡੀਓ ਬਣਾ ਲਈਂ ਮੌਕੇ ਤੇ।
ਅੱਛਾ।
ਕੋਈ ਸ਼ੱਕ ਹੀ ਨਹੀਂ ਇਹਦੇ ਚ।
ਠੀਕ ਹੈ।
ਅਸੀਂ ਰੋਟੀ ਬਣਾ ਨੂੰ ਕਹਿ ਤਾ ਹੋਟਲ।
ਕਿਹਨੂੰ ਕਹਿ ਤਾ ਜੀ?
ਉਹ ਜਿੱਥੇ ਘਰੇ ਬਣਦੀ ਰੋਟੀ ਸਾਡੀ।
ਪੂੜੀਆਂ ਦੀ ਫਿਰ ਸਾਡੇ ਹੱਥ ਲਈ ਤਾਂ ਆਉਂਦੇ। ਤੇ 12 ਜਾਣਾ ਅੱਜ ਉੱਧਰ, ਜਿੱਧਰ ਇਹ ਨਵਾਂ ਵੇਖਣ ਜਾਣਾ ਇੱਧਰ ਨੂੰ।
ਉਹ ਆਂਹਦਾ ਚੱਲ ਗਏ।
ਤੂੰ ਕੀ ਹਾਕਤਾ ਲਾਇਆ ਈ?
ਮੈਂ ਮਸ਼ੀਨ ਚਲਾਣੀ ਪਈ ਤੇ ਫਿਰ ਔਖਾ ਹੋ ਜਾਣਾ ਕੰਮ।
ਅੱਜ ਥੋੜਾ ਮਸ਼ੀਨ ਨੂੰ ਚੱਲਦਾ ਪਿਆ।
ਉਹ ਚੱਲੇ ਦੀ 12।
ਚੱਲੇ ਨਾ, ਕੱਲ੍ਹ ਜਿਹੜੇ ਢੇਰ ਬਣਦੇ ਸੀ ਤੇ ਅੱਜ ਕਿੱਥੋਂ ਬਣਨਗੇ? ਚੱਲਣ ਦਾ ਚੱਲ ਪੈਣੀ ਮਸ਼ੀਨ, ਪਰ ਅੱਜ ਵੀ ਚਲਾ ਲੈ। ਗੱਲ ਵੀ ਜਿਹੜਾ ਅੱਗੋਂ ਕਟਰ ਤੇ ਲੱਗ ਜਾਂਦਾ ਰਹਿੰਦਾ ਜਲੂਸ, ਟਿੱਬਾ ਬਣ ਕੇ ਉਹ ਮਾਰ, ਫਿਰ ਕਟਰ ਚੱਕਣਾ ਪਵੇ, ਫਿਰ ਛੁੱਟਦਾ ਟਿੱਬਾ ਆ।
ਕੱਲ ਫਿਰ ਪੰਜ ਛੇ ਗੇੜੇ ਛੰਡ ਛੁੰਡ ਲਾਏ ਨੇ।
ਇਹਨੇ ਬੜੇ ਛੰਡੇ ਨੇ ਕੱਲ੍ਹ। ਗੱਪ ਕਿਸ ਤਰ੍ਹਾਂ ਦਾ ਮਾਰਦਾ ਸੀ ਤੂੰ ਕੱਲ੍ਹ? ਕਿਸ ਤਰ੍ਹਾਂ ਦਾ ਮਾਰਦਾ ਸੀ?
ਉਹ ਮੈਂ ਰੋਜ਼ ਦੇ ਮਹਾ
ਕੁੜੀਆਂ ਕੋਈ ਸਵਾਲ ਵੀ ਨਹੀਂ ਆਉਂਦਾ, ਜਵਾਬ ਵੀ ਨਹੀਂ ਆਉਂਦਾ, ਛੇਤੀ ਬਾਤ ਦੇ।
ਕਿਵੇਂ ਮਾਰਦਾ ਸੀ? ਨਹੀਂ ਜਿੱਤਣਾ ਦੇ ਹੱਥ ਲੋਈ ਹੁੰਦਾ, ਤੂੰ ਕੀ ਆਂਹਦਾ ਸੀ?
ਮੈਂ ਇੱਕ ਮਿੰਟ ਖੜਾ ਬਾਹਰ। ਹਾਂ। ਕਿੱਲ ਕੋਲ ਪਾ ਹਾੜ ਗੰਦਰ ਮਿੱਠਾ ਕੱਟ ਬਣਾਉਣਾ।
ਨਾਲ ਚਲਾਈ ਨਹੀਂ ਫਿਰ ਇਹਨਾਂ।
ਥੱਲੇ ਰਹਿ ਨਹੀਂ ਫਿਰ।
ਐ ਗੋਰੀ, ਕਿਵੇਂ ਆ?
ਥੱਲੇ ਕੱਲਾ ਰਹਿ, ਡਬ ਕੋਲ ਢੇਰੇ ਬਣ ਜਾਂਦਾ ਸੀ।
ਕਿਵੇਂ ਆ? ਇੱਧਰ ਕਿਵੇਂ ਆ ਉਹਨਾਂ ਦੇ?
ਇਹਦੇ ਮਾਰ ਬੁੜੀਆਂ ਲੱਗੀਆਂ ਹੋਈਆਂ ਕੱਲ੍ਹ, ਕਿਸਮਤ ਚੰਗੀ ਬਚ ਗਏ। ਪੁੱਛ ਲੈ ਇਹਨੂੰ।
ਬੁੜੀਆਂ ਤਾਂ ਲੱਗਦੀਆਂ ਲੱਗਦੀਆਂ ਨੇ, ਸੀ ਲੱਗਦੀਆਂ ਤੇਰੇ।
ਪੁੱਛ ਇਹਨੂੰ, ਪੁੱਛਦਾ ਸੀ। ਉਹ ਕੀ ਆਂਹਦੇ ਕੱਲ੍ਹ ਤੇ ਮੈਨੂੰ ਥੱਲੇ ਲਾਹ ਲੈ ਉਹਨਾਂ ਨੇ, ਇੱਕ ਦਾ ਕਿਹੜਾ। ਇੱਕ ਮੈਂ ਲਵਾ ਦਾ ਕੇ ਧੱਕਾ, ਮੈਂ इसको पता तो है नहीं, मैं जाता हूँ गाड़ी के ऊपर। ਮੈਂ ਆਵਾ ਹੁਣ ਤੇ ਆਪ ਠੀਕ ਚੱਲ ਰਿਹਾ ਨਾ, ਆਪ ਠੀਕ ਤੇ ਪਹਿਲੇ ਆਣਾ ਤੇ ਬੜਿਆ, ਮੈਂ ਚਲ ਸ਼ੁਕਰ ਹੁਣ ਤਾਂ ਨਹੀਂ ਬਣਾ ਸਿੱਧੇ ਗੇੜੇ ਲਾਈ ਉਹਦਾ। ਫੇਰ ਬੜਾ ਐਡਾ ਗੜੁੱਪੂ ਯਾਰ, ਫੇਰ ਤਾਂ ਚੁੱਕਤਾ, ਭੱਜ ਕੇ ਮੈਂ ਚਲਾ, ਮੈਂ ਕਰਦਾ, इसको ਜਾਚ ਨਹੀਂ ਹੈ, अब तुम बैठ। ਇੰਨੀ ਵਾਰ ਗਿਆ ਦੁਆੜਾ ਕਵਾਟ, ਐਡਾ ਟਿੱਬਾ ਹੁਣ ਬਾਹਰ ਹੀ ਕੱਢ ਲਈ। ਮੈਂ ਫਿਰ ਜਵਾਬ ਹੀ ਕੋਈ ਰਹਿ ਗਿਆ ਆਪਣੇ ਕੋਲ ਆਉਣਾ।
ਮੈਂ ਹੁਣ ਕੋਈ ਜਵਾਬ ਨਹੀਂ ਰਹਿ ਗਿਆ ਤੇ।
ਇੱਕ ਨੂੰ ਸੁਣਾਈ ਜਾਣਾ ਮੈਂ, ਇੱਕ ਨੂੰ ਸੁਣਾਈ ਜਾਣਾ ਮੈਂ ਕਲ।
ਕਿਵੇਂ? ਉਹ ਕਹਿੰਦਾ ਸੀ?
वो छूटता है, ऐसे छूटता है, मेहर के साथ छोड़ो। ਮੈਂ ਫਿਰ ਬੋਲਦਾ, ਨੀਚੇ ਛੂਟੇਗਾ, ਮੈਂ ਮੇਹਰ ਕੱਟਾਂਗੇ ਦਾ। ਉਹ ਮੋਸ਼ੀ ਸਿੱਧੀ ਵੱਟ ਦੇ ਨਾਲ ਜਾ ਵੱਜਦੀ ਜਾਂਦੀ ਹੈ। ਇੰਨਾ ਲੋਡ ਬਣਾਉਂਦਾ ਜਾਂਦਾ ਮਸ਼ੀਨ।
ਇਹ ਤਾਂ ਥੱਲੇ ਹੀ ਲੱਗਦੀ ਹੋਣੀ ਹੈ।
ਥੱਲੇ ਵੀ।
ਚਲੋ ਠੀਕ ਹੈ ਜੀ, ਆਪਣਾ ਅੱਜ ਦਾ ਇੰਨਾ ਵਲੌਗ ਆ, ਮਿਲਦੇ ਆ ਹੁਣ। ਰੋਟੀ ਖਾਂਦੇ ਆ ਅਸੀਂ, ਕਿਉਂਕਿ ਇਹਨਾਂ ਦੀ ਅਸੀਂ ਵੀਡੀਓ ਨਹੀਂ ਖਾ ਸਕਦੇ। ਰੋਟੀ ਤਾਂ ਜ਼ਰੂਰ ਖਾ ਕੇ ਜਾਣਗੇ ਸਾਡੇ ਕੋਲੋਂ, ਅਸੀਂ ਵੀਡੀਓ ਨਹੀਂ ਬਣਾਉਣੀ ਇਹਨਾਂ ਦੀ। ਤੇ ਬਾਕੀ ਜੀ ਹੁਣ ਆਪਾਂ ਮਿਲਦੇ ਆ ਕਿਸੇ ਹੋਰ ਨਵੇਂ ਵੀਡੀਓ 'ਚ, ਉਦੋਂ ਤੱਕ ਲਈ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਨਹੀਂ ਰੋਟੀ ਜਗ੍ਹਾ।
ਖਾਵਣਗੇ ਜ਼ਰੂਰ ਆ, ਆਪਾਂ ਵੀਡੀਓ ਨਹੀਂ ਇਹਨਾਂ ਦੀ ਬਣਾਉਣੀ, ਕਿਉਂਕਿ ਫਿਰ ਆਪਾਂ ਹੁਣ ਇੰਨੀ ਇਹਨਾਂ ਨੇ ਕਹਿ ਤਾ ਅਸੀਂ ਨਹੀਂ ਖਾਣੀ, ਨਹੀਂ ਖਾਣੀ। ਹਾਂ, ਵੀ ਹੁਣ ਜੇ ਆਪਾਂ ਵੀਡੀਓ ਬਣਾ ਕੇ ਪਾਉਣੇ ਆ, ਫਿਰ ਤੁਸੀਂ ਇਹਨਾਂ ਨੂੰ ਕਮੈਂਟ ਕਰਨੇ ਕਿ ਬੰਦੇ ਵੇਖ ਲੈ ਝੂਠ ਹੀ ਬੋਲਦੇ, ਦਿਲ ਤੇ ਨਾ ਕਰਦਾ ਸੀ ਖਾਣ ਨੂੰ। ਤੇ ਉਧਰ ਵੇਖ, ਜੇ ਭਿੰਡੀ ਨਾਲ ਪਨੀਰ ਹੋਵੇ ਵਿੱਚ ਉਹਦੇ, ਮਾੜਾ ਮੋਟਾ ਅਦਰਕ ਪਾਈ ਹੋਵੇ, ਮਸਾਲਾ ਹੋਵੇ ਤੇ ਜੀ ਨਾ ਕਰੇਗਾ ਖਾਣ ਨੂੰ, ਹੈਂ?
ਸਾਡਾ ਨਹੀਂ ਕਰਦਾ।
ਤੇ ਹੁਣ ਆਪਾਂ ਕਰਦੇ ਤਿਆਰੀ, ਚੱਕੋ ਕੌਲੀਆਂ ਤੇ ਕਰੋ ਸ਼ੁਰੂ ਕੰਮ।
ਨਾ ਵੀਡੀਓ ਕੌਲੀਆਂ ਦੀ।
ਚੱਕ ਗੋਰਿਆ, ਛਾਂਛ ਤਾਂ ਨਹੀਂ ਆਣੀ ਅਜੇ।
ਛਾਂਛ ਨੂੰ ਉਡੀਕਦਾ।
ਨਹੀਂ ਆਣੀ।
ਟੀਵੀ ਚਲਾਓ।
ਜੇ ਫੋਨ ਲਾ ਕੇ ਪੁੱਛ ਆਂਦਾ ਪਿਆ ਕੋਈ ਨਹੀਂ, ਉਹਨਾਂ ਐਵੇਂ ਸਾਨੂੰ ਨਾ ਕਿਤੇ ਉਲਝਣਾਂ ਚ ਪਾਈ ਫਿਰੀ। ਯਾਰ ਦਿਲ ਵਿੱਚ ਸੁੱਖ ਦਾ ਨਾ ਰੱਬਾ ਨਾ ਹੀ ਮਿਲੇ ਛਾਂਛ ਛੂੰਛ ਇਹਨਾਂ ਨੂੰ ਨਾ।
ਲਾ ਦੇ 100 ਰੁਪਏ ਦੀ। ਸੱਤ ਰੋਟੀਆਂ 100 ਰੁਪਏ ਦੀਆਂ।
ਘਰੋਂ ਕਿਸੇ ਦੇ?
ਹਾਂ।
ਇਹਨਾਂ ਨੂੰ ਪੁੱਛ ਕੇ ਇਹਨਾਂ ਦੇ ਘਰੇ, ਹਾਂ, ਇਹਨਾਂ ਦੇ ਘਰੇ ਲਵਾਈਆਂ ਸੀ, ਇਹਨਾਂ ਦੇ ਘਰੇ ਲਵਾਈਆਂ ਸੀ ਇੱਥੇ ਮੈਂ।
ਚੋਪੜ ਕੇ ਰੋਟੀਆਂ ਦੀ ਗੋਲ।
ਓ ਛਾਂਛ ਲਗਾ ਰਹਾ ਕਿ ਨਹੀਂ?
कितना टाइम लागो?
ਕਿਤਨਾ ਟਾਈਮ ਲਾਗੋ? ਕਿਤਨਾ ਟਾਈਮ ਲਾਗ ਰੋ? ਠੀਕ, ਆ ਜਾਓ।
जल्दी आए, खाना हमारा सूख रहा है।
ਹਮਰਾ।